ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਆਪ ਜੀ ਨੂੰ ਪਤਾ ਵੀ ਆਪਾਂ ਸਹਸਕ੍ਰਿਤੀ ਸ਼ਲੋਕ ਗੁਰੂ ਨਾਨਕ ਸਾਹਿਬ ਦੇ ਤੇ ਪੰਜਵੇਂ ਪਾਤਸ਼ਾਹ ਦੇ ਜਿਹੜੇ ਸ਼ਲੋਕ ਨੇ, ਤਕਰੀਬਨ ਸ਼ਲੋਕ ਹੈਗੇ ਆ 67। ਆਪਾਂ 67 ਸ਼ਲੋਕਾਂ ਦੀ ਜਿਹੜੀ ਵਿਆਖਿਆ ਕਰਨੀ ਹੈ, ਆਪਾਂ ਨੇ ਤਕਰੀਬਨ 10 ਸ਼ਲੋਕਾਂ ਦੀ ਵਿਆਖਿਆ ਕੀਤੀ ਹੈ। ਅੱਜ ਆਪਾਂ 10 ਤੋਂ 15 ਤੱਕ ਸ਼ਲੋਕਾਂ ਦੀ ਵਿਆਖਿਆ ਕਰਾਂਗੇ। ਆਪ ਜੀ ਨੂੰ ਪਤਾ ਹੈ ਵੀ ਜਿਹੜੀ ਸੰਸਕ੍ਰਿਤ ਹੈ, ਇਹ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਭ ਤੋਂ ਮਹਿੰਗੀ ਬਾਣੀ ਹੈ। ਮਹਿੰਗੀ, ਔਖੀ ਨਹੀਂ ਆਪਾਂ ਕਹਿ ਸਕਦੇ, ਮਹਿੰਗੀ ਹੈ। ਕਈ ਵਾਰ ਹੁੰਦਾ ਜਦੋਂ ਅਸੀਂ ਸਪੀਕਰ ਦੇ ਵਿੱਚ ਸਾਨੂੰ ਇਹ ਬਾਣੀ ਆ ਜਾਂਦੀ ਹੈ ਪਾਠੀਆਂ ਕੋਲੇ, ਤਾਂ ਇਹਨੂੰ ਸਪੀਕਰ ਬੰਦ ਕਰਕੇ ਪੜ੍ਹਦੇ ਆ। ਤੇ ਜਿਹੜੇ ਗੁਰਮੁਖ ਪਿਆਰੇ ਸ਼ੁੱਧ ਜਾਣਦੇ ਆ, ਉਹ ਫਿਰ ਪੜ੍ਹਦੇ ਆ। ਇਹ ਨਹੀਂ ਹੈਗਾ ਵੀ ਆਪਾਂ ਜਾਣਦੇ ਆ, ਆਪਾਂ ਕੋਸ਼ਿਸ਼ ਕਰ ਰਹੇ ਹਾਂ ਵੀ ਇਹਦੇ ਵਿੱਚ ਸਾਨੂੰ ਗੁਰੂ ਸਾਹਿਬ ਕੀ ਕਹਿਣਾ ਚਾਹੁੰਦੇ ਆ। ਇਸ ਤੋਂ ਬਾਅਦ ਆਪਾਂ ਕਬੀਰ ਸਾਹਿਬ ਦੇ ਸ਼ਲੋਕ ਜਿਹੜੇ ਤੁਹਾਨੂੰ ਸੌਖੇ ਸਮਝ ਆ ਜਾਂਦੇ ਆ, ਫਰੀਦ ਸਾਹਿਬ ਦੇ ਸ਼ਲੋਕ, ਭਗਤਾਂ ਦੀ ਬਾਣੀ, ਉਹ ਸਾਰੀ ਵਿਆਖਿਆ ਕਰਾਂਗੇ। ਉਹਦੀ ਸੌਖੀ ਹੋ ਜਾਂਦੀ ਹੈ, ਇਹਦੇ 'ਚ ਥੋੜੀ ਜਿਹੀ ਮਿਹਨਤ ਕਰਨੀ ਪੈਂਦੀ ਹੈ। ਬਾਣੀ ਤਾਂ ਬਾਣੀ ਹੋਈ ਹੈ। ਸੋ ਆਪਾਂ ਅੱਜ 10 ਤੋਂ ਲੈ ਕੇ 15 ਤੱਕ ਪੰਜ ਸ਼ਲੋਕਾਂ ਦੀ ਜਿਹੜੀ ਹੈਗੀ ਹੈ ਵਿਆਖਿਆ ਕਰਾਂਗੇ। ਧਿਆਨ ਦੇ ਨਾਲ ਸਰਵਣ ਕਰਨਾ, ਚੰਗੀ ਲੱਗੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਔਰ YouTube channel ਤੇ ਜਾ ਕੇ Labh Singh Mansa ਭਰ ਕੇ ਇੰਗਲਿਸ਼ ਦੇ ਵਿੱਚ ਤਾਂ ਤੁਸੀਂ ਫੇਸਬੁੱਕ ਤੇ ਸਾਰੇ ਤਿੰਨੇ ਜਿਹੜੇ ਫੇਸਬੁੱਕ ਪੇਜ, YouTube Labh Singh Mansa ਦੇ ਨਾਂ ਤੇ ਬਣੇ ਆ, ਤੁਸੀਂ ਸਰਚ ਮਾਰ ਕੇ ਸੁਣ ਸਕਦੇ ਹੋ। ਇਹ ਕਹਿਣਾ ਤਾਂ ਪੈਂਦਾ ਕਈ ਵਾਰ, ਹੁਣ ਮੰਨ ਲਓ ਆਹ ਪਿਛਲੀਆਂ ਵੀਡੀਓ ਨੂੰ ਛੱਡ ਕੇ ਵੀਡੀਓ ਨੂੰ ਜਿਹੜੀਆਂ ਆਹ ਵੀਡੀਓ ਜਿਹੜੀ ਇਹਨੂੰ ਕੋਈ ਬੰਦਾ ਪਹਿਲੀ ਵਾਰ ਸੁਣ ਰਿਹਾ ਤਾਂ ਉਹਨੂੰ ਪਤਾ ਲੱਗ ਜਾਂਦਾ, ਮਾਫ ਕਰਨਾ। ਮਹਾਰਾਜ ਕਹਿੰਦੇ ਪਿੱਛੇ ਤੋਂ ਚੱਲ ਰਿਹਾ ਵੀ ਬੰਦਾ ਬੜੇ ਔਖੇ ਸਥਾਨ ਦੇ ਉੱਤੇ ਵੀ ਬੈਠਾ ਹੋਵੇ, ਉਹਦੇ ਸੂਰਮੇ ਉਹਦੀ ਬਾਡੀਗਾਰਡ ਵੀ ਹੋਣ ਤੇ ਆਪਣੇ ਸਾਹਮਣੇ ਹੈ ਤੇ ਮੌਤ ਹੈ ਜਿਹੜੀ ਉਹ ਤਾਂ ਦੇਖੋ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੂੰ ਵੀ ਆ ਗਈ, ਕਿੰਨੇ ਉਸ ਦੇ ਉੱਤੇ। ਇਹ ਸਾਰੀਆਂ ਗੱਲਾਂ ਆਪਾਂ ਪਹਿਲੇ ਹੀ ਸ਼ਲੋਕਾਂ ਦੇ ਵਿੱਚ ਕਰ ਚੁੱਕੇ ਹਾਂ। ਕਹਿੰਦੇ ਬਹੁ ਜਤਨ ਕਰਤਾ ਬਲਵੰਤ ਕਾਰੀ, ਸੇਵੰਤ ਸੂਰਾ ਚਤੁਰ ਦਿਸਾ, ਬਿਖਮ ਥਾਨ ਬਸੰਤ ਉੱਚਾ ਨੈ ਸਮਰੰਤ ਮਰਨੰ ਕਦਾਚਾ। ਮਰਨਾ ਮੌਤ ਯਾਦ ਨਾ ਹੋਵੇ, ਉਹਦੀ ਵੀ ਮੌਤ ਹੋ ਜਾਂਦੀ ਹੈ, ਕਿਉਂਕਿ ਮੌਤ ਅਟਲ ਸਚਾਈ ਹੈ। ਹੁਣ ਅੱਗੇ ਆਪਾਂ ਪੜ੍ਹਦੇ ਹਾਂ, ਕਹਿੰਦੇ ਮਨੁੱਖ ਕੀ ਕਰਦਾ ਹੈ?
ਮਿਰਤ ਮੋਹੰ ਅਲਪ ਬੁੱਧਿਅੰ, ਘੱਟ ਬੁੱਧੀ ਦੇ ਮਾਲਕ। ਹੁਣ ਬੁੱਧੀ ਘੱਟ ਇਹ ਨਹੀਂ ਹੈ ਵੀ ਪਰਮਾਤਮਾ ਨੇ ਕਿਸੇ ਨੂੰ ਘੱਟ ਬੁੱਧੀ ਦੇ ਦਿੱਤੀ, ਕਿਸੇ ਨੇ ਵੱਧ ਦਿੱਤੀ। ਬੁੱਧੀ ਸਾਰਿਆਂ ਨੂੰ ਇੱਕੋ ਜਿਹੀ ਦਿੱਤੀ ਜਾਂਦੀ ਹੈ। ਹਾਂ, ਜਿਹੜੇ ਕੋਈ ਬੱਚੇ ਮੰਦਬੁੱਧੀ ਪੈਦਾ ਹੁੰਦੇ ਆ, ਉਹਦਾ ਕਾਰਨ ਕੋਈ ਹੋਰ ਹੁੰਦਾ, ਉਹਨਾਂ ਦੇ ਉੱਤੇ ਅਟੈਕ ਹੋਇਆ ਹੁੰਦਾ, ਉਹਨਾਂ ਨੂੰ ਜਨਮ ਤੋਂ ਰੋਕਿਆ ਜਾਂਦਾ ਹੁੰਦਾ। ਇਸ ਕਰਕੇ ਅਸੀਂ ਉਹ ਜਨਮ ਤੋਂ ਪ੍ਰੋਪਰ ਰੋਕੇ ਵੀ ਨਹੀਂ ਆਉਂਦੇ ਤੇ ਉਹ ਜਨਮ ਵੀ ਲੈ ਲੈਂਦੇ ਨੇ। ਜਨਮ ਲੈਣ ਤੋਂ ਬਾਅਦ ਉਹ ਦੂਸਰਾ ਜਾਂ ਤੀਸਰਾ ਬੱਚਾ ਹੁੰਦਾ, ਉਹਦੇ ਨਾਲ ਇਦਾਂ ਦਾ ਕੀਤਾ ਜਾਂਦਾ ਤੇ ਉਹ ਉਹਦੇ ਦਿਮਾਗ ਦੇ ਉੱਤੇ ਅਟੈਕ ਹੋ ਜਾਂਦਾ ਤੇ ਉਹ ਮੰਦਬੁੱਧੀ ਹੋ ਜਾਂਦਾ ਹੈ। ਉਹ ਰੱਬ ਵੱਲੋਂ ਅਸੀਂ ਕਹਿੰਦੇ ਇਹਦੇ ਮਾੜੇ ਕਰਮ ਕਰੇ ਸੀ, ਮਾੜੇ ਕਰਮ ਤਾਂ ਮਾਪੇ ਦੇ ਕਰੇ ਹੁੰਦੇ ਆ, ਸਾਰੀ ਉਮਰ ਉਹਦੇ ਨਾਲ, ਉਸ ਬੱਚੇ ਨਾਲ ਮੰਦਬੁੱਧੀ, ਉਹਨੂੰ ਚੱਕਣਾ, ਉਹਨੂੰ ਸਾਰਾ ਕੁਝ ਕਰਨਾ ਤੁਹਾਡੇ ਸਾਹਮਣੇ ਹੈ। ਤੇ ਮਾੜੇ ਕਰਮ ਤਾਂ ਭਾਈ ਸਾਡੇ ਕੀਤੇ ਹੁੰਦੇ ਆ। ਕੀ ਕਹਿੰਦੇ ਲੋਕ ਇਦਾਂ ਦੇ ਨਾ ਘੱਟ ਬੁੱਧੀ ਦੇ ਮਾਲਕ ਰਚੰਤ ਬਨਤਾ ਬਿਨੋਦ ਸ਼ਾਹੰ। ਕੀ ਰਚੇ ਰਹਿੰਦੇ ਨੇ, ਕਿਹਦੇ ਵਿੱਚ ਖਚਤ ਰਹਿੰਦੇ ਨੇ? ਬਨਤਾ ਘਰ ਵਾਲੀ, ਉਹਦੇ ਨਾਲ ਚੋਜ। ਇਹ ਨਹੀਂ ਹੈ ਵੀ ਘਰ ਵਾਲੀ ਨੂੰ ਨਾਲ ਸਤਿਕਾਰ ਨਹੀਂ ਕਰਨਾ, ਉਹਦੇ ਨਾਲ ਗੱਲਬਾਤ ਨਹੀਂ ਕਰਨੀ, ਪਰ ਸਿਰਫ ਤੇ ਸਿਰਫ ਹੋਰ ਕੋਈ ਕੰਮ ਹੀ ਨਾ ਕਰਨਾ। ਉਹ ਘੱਟ ਬੁੱਧੀ ਦੇ ਮਾਲਕ ਨੇ ਤੇ ਉਹ ਰੱਬ ਨੂੰ ਭੁੱਲ ਜਾਣਾ, ਇਹਨਾਂ ਚੀਜ਼ਾਂ ਦੇ ਵਿੱਚ ਪੈ ਕੇ ਸੱਚ ਨੂੰ ਭੁੱਲ ਜਾਣਾ, ਸੱਚ ਤੋਂ ਟੁੱਟ ਜਾਣਾ। ਕੀ ਕਹਿੰਦੇ? ਕਹਿੰਦੇ ਮਿਰਤ ਮੋਹੰ ਅਲਪ ਬੁੱਧਿਉ, ਸੋੜੀ ਬੁੱਧੀ, ਰਚੰਤ ਬਨਤਾ ਬਿਨੋਦ ਸ਼ਾਹੰ, ਜੌਬਨ ਬਹਿਕਰਮ, ਜਵਾਨੀ ਦੇ ਵਿੱਚ ਕਨਕ ਕੁੰਡਲਾ, ਕਨਕ ਸੋਨੇ ਦੇ ਕੁੰਡਲ ਪਾਉਣੇ, ਮੁੰਦਰਾਂ ਪਾਉਣੀਆਂ। ਅੱਜ ਕੱਲ ਦਾ ਮਤਲਬ ਕੀ ਹੈ ਨਾ, ਜੇ ਆਪਾਂ ਅੱਜ ਕੱਲ ਦੀ ਗੱਲ ਲਈਏ ਤਾਂ ਕੰਨਾਂ ਦੇ ਵਿੱਚ ਸੋਨੇ ਦੇ ਮੁੰਦਰੀਆਂ ਪਾਉਣੀਆਂ ਤੇ ਇਹਨਾਂ ਦੇ ਵਿੱਚ ਖੱਚਤ ਰਹਿਣਾ। ਤੇ ਅੱਗੇ ਕੀ ਕਹਿੰਦੇ ਆ? ਕਹਿੰਦੇ ਆ ਮਿਰਤ ਮੋਹ ਅਲਪ ਬੁੱਧੀ ਰਚੰਤ ਬਨਤਾ ਬਿਨੋਦ ਸ਼ਾਹ ਜੌਬਨ ਬਹਿਕਰਮ, ਜਵਾਨੀ ਦਾ ਜਿਹੜਾ ਜਵਾਨੀ ਦਾ ਲੋਰ, ਤੇ ਜਵਾਨੀ ਦੇ ਲੋਰ ਵਿੱਚ ਕੀ ਹੁੰਦਾ? ਕੰਨਾਂ ਦੇ ਵਿੱਚ ਸੋਨੇ ਦੇ ਕੁੰਡਲ ਪਾਉਣੇ, ਕਨਕ ਸੋਨਾ, ਕੁੰਡਲਾ ਕੁੰਡਲ। ਬਚਿੱਤਰ ਮੰਦਰ ਸੁਭੰਤ ਬਸਤਰਾ, ਸੋਹਣੇ ਮੰਦਰ ਬਣਾਉਣੇ, ਭਾਵ ਘਰ-ਬਾਰ। ਸੁਭੰਤ ਬਸਤਰਾ, ਚੰਗੇ ਸ਼ੋਭਾ ਪਾਉਣ ਵਾਲੇ ਬਸਤਰ ਪਾਉਣੇ। ਇਤਿਅੰਤ ਮਾਇਆ ਵਿਆਪਤੰ, ਇਦਾਂ ਦੀਆਂ ਭਾਈ ਜਿੰਨੀਆਂ ਗੱਲਾਂ ਨੇ, ਉਹ ਮਨੁੱਖ ਜੇ ਝੂਠ ਨਾਲ ਜੁੜਿਆ ਹੋਇਆ ਹੈ, ਸੱਚ ਨੂੰ ਛੱਡਦਾ, ਤਾਂ ਸਮਝੋ ਇਹ ਸਾਰੀਆਂ ਮਾਇਆ ਬਣ ਜਾਂਦੀ ਹੈ, ਉਸ ਨੂੰ ਚੁੰਬੜੀਆਂ ਹੋਈਆਂ ਨੇ। ਘਰ ਵਾਲੀ ਵੀ ਮਾਇਆ ਬਣ ਜਾਂਦੀ ਹੈ ਤੇ ਪੁੱਤਰ ਧੀ ਵੀ ਮਾਇਆ ਬਣ ਜਾਂਦੇ ਨੇ, ਘਰ-ਬਾਰ ਵੀ ਮਾਇਆ ਬਣ ਜਾਂਦੇ ਨੇ। ਕਿਉਂ? ਕਿਉਂਕਿ ਅਸੀਂ ਸੱਚ ਨੂੰ ਛੱਡ ਕੇ ਸਿਰਫ ਝੂਠ ਦੇ ਨਾਲ ਲੱਗ ਕੇ ਉਹਨਾਂ ਦੇ ਨਾਲ ਜੁੜ ਜਾਂਦੇ ਹਾਂ ਜਿਹੜੇ ਨਾਸਵੰਤ ਨੇ।
ਕਹਿੰਦੇ, ਹੇ ਅਚੁੱਤ, ਬਚਿੱਤਰ ਮੰਦਰ ਸੁਭੰਤ ਬਸਤਰਾ ਅਤਿਅੰਤ ਮਾਇਆ ਵਿਆਪਤੰ। ਤੇ ਹੇ ਅਚਿੱਤ ਸ਼ਰਨ ਸੰਤ ਨਾਨਕ ਭਉ ਭਗਵਾਨੇ ਨਮः। ਕਹਿੰਦੇ ਹੇ ਨਾਨਕ ਸਾਹਿਬ ਕੀ ਕਹਿੰਦੇ ਨੇ? ਕਹਿੰਦੇ ਸੰਤ ਦੀ ਸ਼ਰਨ ਦੇ ਵਿੱਚ ਜਾ ਕੇ ਉਸ ਤੋਂ ਗਿਆਨ ਲੈ ਕੇ, ਸੰਤ ਭਾਵ ਗੁਰੂ ਦੀ ਸ਼ਰਨ ਦੇ ਵਿੱਚ ਜਾ ਕੇ ਉਸ ਤੋਂ ਗਿਆਨ ਲੈ ਕੇ ਉਸ ਪਰਮਾਤਮਾ ਨੂੰ ਨਮਸਕਾਰ ਕਰਨੀ, ਭਗਵਾਨ ਨੂੰ ਨਮः ਕਰਨਾ, ਇਹ ਜਿਹੜਾ ਅਸਲ ਹੈ, ਇਹਦੇ ਨਾਲ ਜਿਹੜੀ ਸਾਡੀ ਜ਼ਿੰਦਗੀ ਹੈ, ਸਾਡੇ ਬੱਚੇ ਨੇ, ਉਹ ਸਾਰੇ ਸ਼ੋਭਾ ਪਾਉਂਦੇ ਆ, ਉਹ ਸਫਲ ਹੋ ਜਾਂਦੇ ਆ। ਹੁਣ ਇੱਥੇ ਅਸੀਂ ਪੜ੍ਹਿਆ ਸੰਤ ਸਰਨ ਸੰਤ ਨਾਨਕ ਭਉ ਭਗਵਾਨੇ ਨਮः। ਹੁਣ ਕਈ ਵੀਰ ਜਿਹੜੇ ਸਾਡੇ ਗ੍ਰੰਥੀ ਪਾਠੀ ਨੇ, ਉਹ ਪੜ੍ਹਦੇ ਨੇ ਨਮ ਹੈ। ਜਿਵੇਂ ਦੂ ਪਿੱਛੇ ਆਪਾਂ ਸ਼ਬਦ ਪੜ੍ਹੀਏ, ਅੱਗੇ ਪੜ੍ਹ ਲਈਏ, ਹਰ ਥਾਂ ਤੇ ਜਿੱਥੇ ਹੈ ਨਹਿ ਚਿੰਤਾ ਕਛ ਲੋਕ ਕਹੈ, ਲੋਕ ਕਹੈ, ਇਹ ਕਹੈ ਨਹੀਂ ਬੋਲਣਾ ਤੇ ਨਾ ਹੀ ਲੋਕ ਕ ਹੈ, ਹੈ ਵੀ ਨਹੀਂ ਬੋਲਣਾ, ਕਿਉਂਕਿ ਹਾਹੇ ਨੂੰ ਦਲਈਏ ਨਹੀਂ ਹੈ। ਨਹਿ ਚਿੰਤਾ ਕਛ ਲੋਕ ਕਾ, ਜਿਹੜਾ ਹਾ ਹੈ ਅੱਧੇ ਕੰਨੇ ਦੀ ਆਵਾਜ਼ ਦਿੰਦਾ, ਇਹ ਵਿਆਕਰਨ ਦਾ ਨਿਯਮ ਹੈ। ਇਸ ਕਰਕੇ ਤੁਹਾਨੂੰ ਓਪਰਾ ਲੱਗਦਾ ਹੋਊਗਾ ਵੀ ਕਿੱਦਾਂ ਪੜ੍ਹੀ ਜਾਂਦੇ ਆ, ਅਸੀਂ ਵਿਆਕਰਨ ਦੇ ਮੁਤਾਬਕ ਕੋਸ਼ਿਸ਼ ਕਰਦੇ ਹਾਂ ਪੜ੍ਹਨ ਦੀ। ਜਨਮੰ ਤਾ ਮਰਨੰ, ਹਰਖੰ ਤਾ ਸੋਗੰ, ਭੋਗੰ ਤਾ ਰੋਗੰ। ਜਿੱਥੇ ਭਾਈ ਜਨਮ ਹੈ, ਉੱਥੇ ਮੌਤ ਅਟਲ ਹੈ। ਜਿੱਥੇ ਜਨਮ ਹੋ ਗਿਆ, ਉੱਥੇ ਮੌਤ ਵੀ ਹੈ। ਇਹ ਗੱਲ ਦਾ ਧਿਆਨ ਰੱਖਣਾ ਹੈ। ਅਸੀਂ ਕੀ ਸੋਚਦੇ ਹਾਂ ਵੀ ਅਸੀਂ ਤਾਂ ਕੇਰਾਂ ਆ ਗਏ, ਅਸੀਂ ਕਿਹੜਾ ਮਰਨਾ ਹੈ। ਕਹਿੰਦੇ ਹਰਖੰ ਤਾਂ ਸੋਗੰ, ਜੇ ਖੁਸ਼ੀ ਹੈ, ਹਰਖੰ ਦਾ ਭਾਵ ਹੁੰਦਾ ਖੁਸ਼ੀ, ਜੇ ਖੁਸ਼ੀ ਹੈ ਤਾਂ ਗਮੀ ਵੀ ਹੈ, ਇਹ ਤਾਂ ਅਟਲ ਹੈ। ਜੇ ਅੱਜ ਆਪਣੇ ਖੁਸ਼ੀ ਹੈ, ਬੱਚਾ ਜਨਮਿਆ ਤਾਂ ਖੁਸ਼ੀ ਹੈ, ਤਾਂ ਕਦੇ ਨਾ ਕਦੇ ਸੋਗ ਵੀ ਹੋ ਸਕਦਾ ਹੈ। ਜਨਮੈ ਕੋ ਬਾਜੇ ਬਾਧਾਏ, ਸੋਹਲੜੇ ਅਗਿਆਨੀ ਗਾਏ। ਕਹਿੰਦੇ ਜਨਮ ਹੋਇਆ, ਜਨਮ ਹੋਣ ਤੋਂ ਬਾਅਦ ਕੀ ਹੋਇਆ? ਬਾਜੇ ਵਜਾਉਣ ਲੱਗ ਗਏ। ਮਹਾਰਾਜ ਕਹਿੰਦੇ ਲੋਕ ਅਗਿਆਨੀ ਨੇ ਜਿਹੜੇ ਗੀਤ ਗਾਉਂਦੇ ਫਿਰਦੇ ਆ, ਸਾਡੇ ਬੱਚਾ ਹੋ ਗਿਆ, ਸਾਡੇ ਮੁੰਡਾ ਹੋ ਗਿਆ, ਸਾਡੇ ਕੁੜੀ ਹੋ ਗਈ। ਇਹ ਅਗਿਆਨੀ ਲੋਕ ਨੇ। ਏਦਾਂ ਨਾ ਤਾਂ ਅਸੀਂ ਨੇ ਬੈਲੈਂਸ ਬਣਾ ਕੇ ਰੱਖਣਾ, ਨਾ ਤਾਂ ਅਸੀਂ ਜਨਮ ਦੇ ਉੱਤੇ ਛਾਲਾਂ ਮਾਰਨੀਆਂ ਨੇ ਤੇ ਨਾ ਹੀ ਅਸੀਂ ਮੌਤ ਦੇ ਉੱਤੇ ਚੀਕਾਂ ਮਾਰਨੀਆਂ ਨੇ। ਇਹ ਬੈਲੈਂਸ ਰੱਖਣਾ ਹੈ। ਜੇ ਜ਼ਿਆਦਾ ਆਪਾਂ ਜਨਮ ਦੇ ਉੱਤੇ ਛਾਲਾਂ ਖੁਸ਼ੀ ਕਰਾਂਗੇ ਨਾ, ਤਾਂ ਫਿਰ ਮੌਤ ਦੇ ਉੱਤੇ ਗਮੀ ਵੀ ਜ਼ਿਆਦਾ ਹੋਏਗੀ।
ਹਰਖੰ ਤਾ ਸੋਗੰ ਭੋਗੰ ਤਾ ਰੋਗੰ, ਜਿੱਥੇ ਆਨੰਦ ਹੈ, ਭੋਗ ਹੈ, ਉੱਥੇ ਨਾਲ ਰੋਗ ਵੀ ਹਨ ਭਾਈ। ਨਾਨਾ ਸਮੂਚੰ, ਊਚੰ ਤਾਂ ਨੀਚੰ, ਨਾਨਾ ਸਮੂਚੰ। ਜੇ ਉੱਚਾ ਹੈ ਨਾ, ਤਾਂ ਨੀਵਾਂ ਵੀ ਨਾਲ ਉਹਦੇ ਹੈ। ਜੇ ਨਾਨਾ ਨਿੱਕਾ ਜਿਹਾ ਹੈ ਤਾਂ ਵੱਡਾ ਵੀ ਹੈ। ਨਾਨਾ ਸਮੂਚੰ, ਜੇ ਨਾਨਾ ਛੋਟਾ ਹੈ ਤਾਂ ਵੱਡਾ ਵੀ ਹੈ। ਰਾਜੰ ਤਾਂ ਮਾਨੰ, ਜੇ ਰਾਜ ਹੈ ਤਾਂ ਮਾਨ ਵੀ ਹੈ। ਅਭਿਮਾਨੰ ਤਾਂ ਹੀਨੰ, ਜੇ ਅਭਿਮਾਨ ਹੈ, ਹੰਕਾਰ ਹੈ, ਤਾਂ ਸਮਝ ਲਓ ਵੀ ਹੀਨ ਭਾਵਨਾ, ਹੀਨਤਾ ਵੀ ਹੈ, ਉੱਥੇ ਬੇਇੱਜ਼ਤੀ ਵੀ ਹੈ। ਜਿੰਨਾ ਵੱਡਾ ਤੁਸੀਂ ਅਭਿਮਾਨੀ ਹੋਵੋਗੇ ਨਾ, ਓਨੀ ਤੁਹਾਡੀ ਬੇਇੱਜ਼ਤੀ ਹੈ। ਪ੍ਰਵਿਰਤ ਮਾਰਗੰ ਵਰਤੰਤ ਵਿਨਾਸ਼ਨੰ, ਆਹ ਸ੍ਰਿਸ਼ਟੀ ਦਾ ਜਿਹੜਾ ਮਾਰਗ ਹੈ, ਇਹ ਸਾਰਾ ਭਾਈ ਨਾਸ ਹੋਣ ਵਾਲਾ ਹੈ। ਗੋਬਿੰਦ ਭਜਨ ਸਾਧ ਸੰਗੇਨ ਅਸਥਿਰੰ ਨਾਨਕ ਭਗਵੰਤ ਭਜਨਾਸਨੰ। ਗੋਬਿੰਦ ਦਾ ਭਜਨ ਜਿਹੜਾ ਸੱਚ ਦੇ ਨਾਲ ਜੁੜਨਾ ਹੈ, ਸਾਧ ਸੰਗੇਨ ਜਿਹੜਾ ਗੁਰੂ ਦੀ ਸੰਗਤ ਕਰਨੀ ਹੈ, ਸਾਧ ਦੀ ਸੰਗਤ ਕਰਨੀ ਹੈ, ਇਹ ਅਸਥਿਰੰ ਹੈ, ਇਹ ਨਹੀਂ ਨਿਬੜਦਾ। ਜਿਹੜਾ ਹੁਣ ਆਪਾਂ ਬੋਲ ਰਹੇ ਹਾਂ, ਅਸੀਂ ਮਰ ਜਾਂਗੇ, ਇਹ ਆਵਾਜ਼, ਇਹ ਗੱਲਾਂ ਗੁਰੂ ਦੀਆਂ ਨੇ ਭਾਵੇਂ, ਪਰ ਆਪਾਂ ਕਰ ਰਹੇ ਹਾਂ, ਇਹ ਵੀ ਨਹੀਂ ਮਰਦੀਆਂ। ਗੁਰੂ ਦੀ ਜਿਹੜੀ ਬਾਣੀ ਹੈ, ਇਹ ਵੀ ਕਦੇ ਨਹੀਂ ਮਰਦੀ। ਇਹ ਅਸਥਿਰ ਹੈ, ਭਾਵ ਸਦਾ ਰਹਿਣ ਵਾਲੀ ਹੈ। ਤੇ ਜਾਂ ਫਿਰ ਭਗਵਾਨ ਦਾ, ਨਾਨਕ ਭਗਵੰਤ ਭਜਨਾਸਨ, ਜਾਂ ਭਗਵਾਨ ਦਾ ਜਿਹੜਾ ਭਜਨ ਹੈ ਭਾਈ, ਉਹ ਸਦਾ ਸਥਿਰ ਰਹਿਣ ਵਾਲਾ ਹੈ। ਭਾਵ ਸੱਚ ਨਾਲ ਜੁੜਿਆ ਹੋਇਆ ਮਨੁੱਖ ਕਦੇ ਵੀ ਮਰਦਾ ਨਹੀਂ ਹੈ। ਕਿਰਪੰਤ ਹਰੀਅੰ ਮਤ ਤਤ ਗਿਆਨੰ, ਬਖਸੀਧੇ ਬੁਧਾ ਕੁਸਲ ਥਾਨੰ। ਜਿਹਦੇ ਉੱਤੇ ਹਰੀ ਦੀ ਕਿਰਪਾ ਹੋ ਜਾਂਦੀ ਹੈ, ਉਹਦੀ ਮੱਤ ਦੇ ਵਿੱਚ ਇੱਥੇ ਤਤ ਗਿਆਨ ਆ ਜਾਂਦਾ ਹੈ। ਤਤ ਗਿਆਨ, ਮਾੜੇ ਚੰਗੇ ਦੀ ਪਰਖ ਵਾਲਾ ਗਿਆਨ। ਬਖਸੀਧੇ ਬੁਧਾ ਕੁਸਲ ਥਾਨੰ, ਉਹਦੀ ਬੁੱਧੀ ਦੇ ਵਿੱਚ ਖੇੜਾ ਆ ਜਾਂਦਾ ਹੈ ਤੇ ਉਹਦੇ ਜਿਹੜਾ ਸਮਝ ਲਓ ਵੀ ਕੁਸਲ ਥਾਨੰ, ਸੁੱਖਾਂ ਦੇ ਵਿੱਚ ਜਿਹੜਾ ਉਹਦੀ ਜਗ੍ਹਾ ਜਿਹੜੀ ਹੈ, ਇੱਥੇ ਚਿੰਤਾਵਾਂ ਨਹੀਂ ਹੁੰਦੀਆਂ, ਇੱਥੇ ਕੁਸਲ ਹੋ ਜਾਂਦਾ ਹੈ, ਭਾਵ ਸੁੱਖਾਂ ਦੀ ਥਾਂ ਜਿਹੜਾ ਥਾਨ ਹੁੰਦਾ ਹੈ। ਬਸਿਅੰਤ ਰਿਖਿਅੰ ਤਿਆਗ ਮਾਨੰ, ਉਹ ਲੋਕ ਮਾਣ ਨੂੰ ਤਿਆਗ ਦਿੰਦੇ ਨੇ, ਮਾਣ ਨਹੀਂ ਕਰਦੇ, ਤੇ ਉਹਨਾਂ ਦੀ ਜਿਹੜੇ ਰਿਖੀਆਂ, ਜਿਹੜੇ ਇੰਦਰੇ ਨੇ, ਉਹ ਕੰਟਰੋਲ ਦੇ ਵਿੱਚ ਹੋ ਜਾਂਦੇ ਨੇ, ਬਸ ਦੇ ਵਿੱਚ ਹੋ ਜਾਂਦੇ ਨੇ। ਬਸਿਅੰਤ ਰਿਖਿਅੰ ਤਿਆਗ ਮਾਨੰ, ਤੇ ਮਾਣ ਨੂੰ ਤਿਆਗ ਦਿੰਦੇ ਨੇ। ਸੀਤਲੰ ਹਿਰਦਿਅੰ ਦ੍ਰਿੜੰਤ ਸੰਤ ਗਿਆਨ। ਸੀਤਲੰ ਹਿਰਦਿਅੰ, ਉਹਨਾਂ ਦੇ ਹਿਰਦੇ ਦੇ ਵਿੱਚ ਠੰਡ ਪੈ ਜਾਂਦੀ ਹੈ। ਕਿਉਂ? ਕਿਉਂਕਿ ਉਹਨਾਂ ਨੇ ਦ੍ਰਿੜ ਸੰਤ ਗਿਆਨ, ਸੰਤ ਦਾ ਗਿਆਨ, ਸੰਤ ਦਾ ਉਪਦੇਸ਼ ਉਹਨਾਂ ਨੇ ਦ੍ਰਿੜ ਕਰ ਲਿਆ, ਭਾਵ ਆਪਣੇ ਗੁਰੂ ਦਾ ਗਿਆਨ ਦ੍ਰਿੜ ਕਰ ਲਿਆ।
ਸ਼ਾਂਤੀ ਦੇ ਪੁੰਜ ਜਿਹੜੇ ਮਹਾਂਪੁਰਸ਼ ਹੁੰਦੇ ਉਹਨਾਂ ਦਾ ਗਿਆਨ, ਜਿਨ੍ਹਾਂ ਨੇ ਬਾਣੀ ਲਿਖੀ ਹੈ, ਜਿਵੇਂ ਇਦਾਂ ਦੇ ਹੋਰ ਵੀ ਅਨੇਕਾਂ ਅੱਜ ਵੀ ਭਾਈ ਉਹ ਗੁਰੂ ਦੇ ਜਿਹੜੇ ਹਨਗੇ, ਗੁਰੂ ਦੀ ਗੁਰਬਾਣੀ ਦੇ ਮੁਤਾਬਕ ਗੱਲ ਕਰਨ ਵਾਲੇ ਅੱਜ ਵੀ ਨਾਨਕ ਦਾ ਰੂਪ ਹਨ ਤੇ ਉਹ ਸੰਤਾਂ ਦੇ ਗਿਆਨ ਨੂੰ ਦ੍ਰਿੜ ਕਰ ਲੈਂਦੇ ਨੇ। ਰਹੰਤ ਜਨਮ ਹਰ ਦਰਸ ਲੀਨਾ, ਉਹ ਜਨਮ ਤੋਂ ਰਹਿਤ ਹੋ ਜਾਂਦੇ ਨੇ। ਤੇ ਕਿਉਂ? ਕਿਉਂਕਿ ਉਹਨਾਂ ਨੇ ਹਰੀ ਦੇ ਦਰਸ਼ਨ ਵਿੱਚ, ਹਰੀ ਦਾ ਦਰਸ ਕੀ ਹੈ? ਗੁਰੂ ਦਾ ਚਰਨ, ਸ਼ਬਦ ਸਤਿਗੁਰ ਕੋ ਦੇ ਵਿੱਚ ਲੀਨ ਹੋ ਜਾਂਦੇ ਨੇ। ਬਾਜੰਤ ਨਾਨਕ ਸ਼ਬਦ ਵੀਣਾ, ਤੇ ਭਾਈ ਉਹਨਾਂ ਦੇ ਅੰਦਰ ਸ਼ਬਦ ਦੀ ਵੀਣ ਵੱਜਣ ਲੱਗ ਜਾਂਦੀ ਹੈ। ਕਹੰਤ ਬੇਦਾ ਗੁਣੰਤ ਗੁਣੀਆਂ, ਸੁਨੰਤ ਬਾਲਾ ਬਹੁ ਬਿਧ ਪ੍ਰਕਾਰਾ।